ਟਰੱਕਿੰਗ ਦੇ ਵਿੱਚ ਹਿਊਮਨ ਟ੍ਰੈਫਿਕਿੰਗ ਦਾ ਮੁੱਦਾ ਅਕਸਰ ਹੀ ਚੱਲਦਾ ਰਹਿੰਦਾ ਆ ਵੀ ਕਿੰਨੀ ਵਾਰੀ ਆਪਾਂ ਉਹ ਨਿਊਜ਼ ਆਪਣੇ ਸਾਹਮਣੇ ਜਿਹੜੀਆਂ ਆਉਂਦੀਆਂ ਰਹਿੰਦੀਆਂ ਆ ਵੀ ਕੋਈ ਟਰੱਕ ਦੇ ਵਿੱਚ ਮਾਈਗ੍ਰੈਂਟਸ ਨੂੰ ਲਿਆ ਰਿਹਾ ਸੀ, ਫੜਿਆ ਗਿਆ। ਕਈ ਵਾਰੀ ਤਾਂ ਮਾਈਗ੍ਰੈਂਟਸ ਦੀ ਉਹਨਾਂ ਵਿੱਚ ਮੌਤ ਵੀ ਹੋ ਜਾਂਦੀ ਆ। ਹੁਣ ਇਸੇ ਤਰੀਕੇ ਨਾਲ I-35 ਦੇ ਉੱਤੇ ਇੱਕ ਚੈੱਕ ਪੁਆਇੰਟ ਦੇ ਦੌਰਾਨ ਕਹਿੰਦੇ ਵੀ ਇੱਕ ਟਰੱਕ ਡਰਾਈਵਰ ਨੂੰ ਅਰੈਸਟ ਕੀਤਾ ਗਿਆ, ਜੋ ਕਿ ਮਾਈਗ੍ਰੈਂਟਸ ਨੂੰ ਉੱਥੇ ਡ੍ਰੌਪ ਆਫ ਕਰਕੇ ਜਿਹੜਾ ਉਹ ਜਾ ਰਿਹਾ ਸੀ। ਇਹ ਮਾਮਲਾ 30 ਅਗਸਤ ਦਾ ਦੱਸਿਆ ਜਾਂਦਾ ਹੈ। I-35 ਦਾ ਜਿਹੜਾ ਇਹ ਚੈੱਕ ਪੁਆਇੰਟ ਆ, ਟੈਕਸਸ ਦੇ ਵਿੱਚ ਲੱਗਾ ਹੋਇਆ ਸੀ। ਉਥੋਂ ਦੇ ਲੋਕਲ ਟਾਈਮ 8:30 ਵਜੇ ਦੇ ਮੁਤਾਬਕ ਦੱਸਿਆ ਗਿਆ। ਟਰੱਕ ਡਰਾਈਵਰ ਵਾਰਨ ਸ਼ੌਂਡਲ ਮਗੀ ਕਹਿੰਦੇ ਵੀ 10 ਤੋਂ 15 ਜਾਣਿਆਂ ਨੂੰ ਚੈੱਕ ਪੁਆਇੰਟ ਦੀ ਐਂਟਰੈਂਸ ਦੇ ਉੱਤੇ ਜਿਹੜਾ ਡ੍ਰੌਪ ਕਰਦਾ ਹੋਇਆ ਦੇਖਿਆ ਜਿਹੜਾ ਹੋ ਗਿਆ ਸੀ ਤੇ ਬਾਅਦ ਦੇ ਵਿੱਚ ਬਾਰਡਰ ਪੈਟਰੋਲ ਏਜੰਟਸ ਨੇ ਉਸ ਨੂੰ ਜਿਹੜਾ ਉਹ ਫੜ ਲਿਆ ਸੀਗਾ। ਸੋ ਕਹਿੰਦੇ ਵੀ ਉੱਥੇ ਮਗੀ ਜਿਹੜਾ ਉਹ ਆਪਣੇ ਟਰੈਕਟਰ ਟ੍ਰੇਲਰ ਦੇ ਨਜ਼ਦੀਕ ਖੜਾ ਹੋਇਆ ਨਜ਼ਰ ਆ ਰਿਹਾ ਸੀਗਾ। ਸੋ ਕਹਿੰਦੇ ਵੀ ਉਸਨੇ ਇੱਕ ਲਾਈਟ ਪੋਲ ਦੇ ਵਿੱਚ ਵੀ ਆਪਣਾ ਟਰੱਕ ਜਿਹੜਾ ਮਾਰਿਆ ਸੀ, ਜੋ ਕਿ ਉੱਥੇ ਟੁੱਟਾ ਪਿਆ ਸੀਗਾ। ਸੋ ਉਹ ਕਹਿੰਦੇ ਵੀ ਭਾਈ ਤੂੰ ਇੱਥੇ ਕਿੱਦਾਂ ਜਿਹੜਾ ਉਹ ਫਸਿਆ? ਉਹਨੇ ਬੋਲਿਆ ਤਾਂ ਨਹੀਂ ਆ। ਤੇ ਬਾਅਦ ਦੇ ਵਿੱਚ ਜਿਹੜਾ ਉਹਨੇ ਦੇਖਿਆ ਵੀ ਉਹਦੇ ਟਰੱਕ ਦੇ ਕੈਬ ਦੇ ਵਿੱਚੋਂ ਪਸੀਨੇ ਨਾਲ ਲੱਥਪੱਥ ਜਿਹੜੇ ਉਹ ਕੱਪੜੇ ਨਜ਼ਰ ਆਏ, ਜਿਹੜੇ ਕਿ ਬਾਕੀ ਜਿਨ੍ਹਾਂ ਨੂੰ ਉਹ ਛੱਡ ਕੇ ਗਿਆ ਸੀ, ਡ੍ਰੌਪ ਆਫ ਕਰਕੇ ਗਿਆ ਸੀਗਾ, ਤੇ ਜਿਹੜੇ ਮਾਈਗ੍ਰੈਂਟਸ ਆ ਜਿਨ੍ਹਾਂ ਨੂੰ ਇਹਨਾਂ ਨੇ ਛੱਡਿਆ ਸੀ, ਉਹਨਾਂ ਨੂੰ ਵੀ ਬਾਅਦ ਦੇ ਵਿੱਚ ਕਹਿੰਦੇ ਵੀ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਸੀਗਾ। ਸੋ ਹਾਲ ਦੀ ਘੜੀ ਉਸਨੇ ਕੋਈ ਸਟੇਟਮੈਂਟ ਤਾਂ ਆਪਣੀ ਜਾਰੀ ਨਹੀਂ ਕੀਤੀ, ਪਰ ਇੱਕ ਟਰੱਕਰ ਜਿਹੜਾ ਆ, ਟਰੱਕ ਡਰਾਈਵਰ ਆ, ਉਹ I-35 ਦੇ ਉੱਤੇ ਗ੍ਰਿਫਤਾਰ ਹੋਇਆ ਆ, ਜੋ ਕਿ ਮਾਈਗ੍ਰੈਂਟਸ ਨੂੰ ਚੈੱਕ ਪੁਆਇੰਟ ਦੇ ਉੱਤੇ ਛੱਡ ਕੇ ਉੱਥੋਂ ਨਿਕਲ ਰਿਹਾ ਸੀ, ਪਰ ਬਾਅਦ ਦੇ ਵਿੱਚ ਅਧਿਕਾਰੀਆਂ ਦੇ ਹੱਥੇ ਚੜ੍ਹ ਗਿਆ ਆ।
ਸੋ ਬਿਲਕੁਲ, ਲਰੈਡੋ ਮਾਰਨਿੰਗ ਟਾਈਮਸ ਨਾਮ ਦਾ ਜੋ ਅਖਬਾਰ ਆ, ਇਹਨਾਂ ਨੇ ਟਰੱਕ ਡਰਾਈਵਰ ਦਾ ਨਾਮ ਵੈਰਨ ਮੈਗੀ ਕਰਕੇ ਦੱਸਿਆ ਹੈਗਾ। 10 ਤੋਂ 15 ਬੰਦੇ ਕਹਿੰਦੇ ਵੀ ਇਸ ਨੇ ਲੰਘਾਏ ਹੈਗੇ ਆ। ਟਰੱਕਿੰਗ ਇੰਡਸਟਰੀ ਦੇ ਵਿੱਚ ਜੇ ਦੱਸਦੇ ਜਾਈਏ, ਇਹਨਾਂ ਦਾ ਬਹੁਤ ਵਧੀਆ ਰਿਲੇਸ਼ਨ ਆ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਨਾਲ। ਬਹੁਤ ਸਾਰੇ ਜਿਹੜੇ ਟਰੱਕਰਸ ਆ, ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਆ ਵੀ ਤੁਸੀਂ ਜਦੋਂ ਬਾਰਡਰ ਦੇ ਲਾਗੇ ਛਾਗੇ ਜਾਂਦੇ ਆ, ਚਾਹੇ ਉਹ ਟੈਕਸਸ ਵਾਲਾ ਬਾਰਡਰ ਹੋਵੇ, ਚਾਹੇ ਉਹ ਅਮਰੀਕਾ ਵਾਲਾ ਹੋਵੇ ਜਾਂ ਕੈਨੇਡਾ ਵਾਲਾ ਜਾਂ ਉਹ California ਵਾਲਾ, ਮੈਕਸੀਕੋ ਦਾ ਬਾਰਡਰ ਜਿਹੜਾ ਆ, ਤੇ ਤੁਸੀਂ ਚੈੱਕ ਕਰੋ ਵੀ ਤੁਹਾਡੇ ਟਰੱਕ ਤੇ ਕੋਈ ਚੜ੍ਹ ਤਾਂ ਨਹੀਂ ਗਿਆ। ਤੇ ਜੇ ਤੁਹਾਨੂੰ ਲੱਗਦਾ ਆ ਕੋਈ ਇਲੀਗਲੀ ਕਰ ਰਿਹਾ ਕ੍ਰਾਸਿੰਗ, ਤੇ ਰਿਪੋਰਟ ਕਰੋ। ਬਹੁਤ ਵਾਰ ਜਿਹੜੇ ਟਰੱਕਰਸ ਆ, ਉਹਨਾਂ ਨੇ ਲੋਕਾਂ ਨੂੰ ਬ੍ਰਿਜ ਤੋਂ ਸੁਸਾਈਡ ਕਰਦੇ ਬਚਾਇਆ ਆ। ਬਹੁਤ ਵਾਰ ਖਬਰਾਂ ਆਈਆਂ ਆ ਇਹ। ਬਹੁਤ ਵਾਰ ਕਈਆਂ ਦੇ ਐਕਸੀਡੈਂਟ ਹੋਏ ਹੁੰਦੇ ਹੈਗੇ ਆ, ਟਰੱਕਰਸ ਹੈਲਪ ਕਰਦੇ ਆ, ਪਰ ਇਦਾਂ ਦੇ ਬੰਦੇ ਵੀ ਹੈਗੇ ਆ ਜਿਹੜੇ ਬੰਦੇ ਲੰਘਾਉਂਦੇ ਆ, ਤੇ ਅਨਫੋਰਚੂਨੇਟਲੀ 2 ਸਾਲ ਪਹਿਲਾਂ ਇੱਕ ਟਰੱਕਰ ਜਿਹੜਾ ਸੀ, ਪੂਰਾ ਟਰੱਕ 'ਚ ਪਤਾ ਨਹੀਂ 50-60 ਬੰਦੇ ਲੰਘਾ ਰਿਹਾ ਸੀ, ਜਦੋਂ ਕਿੰਨਿਆਂ ਦੀਆਂ ਮੌਤਾਂ ਹੋਈਆਂ ਸੀਗੀਆਂ। ਤੇ ਸੋ ਇਦਾਂ ਦੀਆਂ ਜਿਹੜੀਆਂ ਖਬਰਾਂ ਵੀ ਆਉਂਦੀਆਂ ਰਹਿੰਦੀਆਂ, ਪਰ ਅੱਜ ਕੱਲ ਕਿਉਂਕਿ ਇਮੀਗ੍ਰੇਸ਼ਨ ਦਾ ਮੁੱਦਾ ਅਮਰੀਕਾ ਦੇ ਵਿੱਚ ਨੰਬਰ 1 ਮੁੱਦਾ ਹੈ ਤੇ ਉਹਨੂੰ ਦੇਖਦੇ ਹੋਏ ਹੁਣ ਕਾਫੀ ਸਖਤੀ ਹੋਈ ਹੋਈ ਆ ਤੇ ਉਸ ਸਖਤੀ ਨੂੰ ਦੇਖਦੇ ਹੋਏ ਹੁਣ ਜਿਹੜੀ ਚੈਕਿੰਗ ਆ ਉਹ ਪੂਰੀ ਹੋ ਰਹੀ ਹੈਗੀ।
ਜੀ ਬਿਲਕੁਲ। ਉਦਾਂ ਹਰਜੋਤ ਸਿੰਘ ਜੀ, ਅਗਲੀ ਟਰੱਕਿੰਗ ਦੇ ਨਾਲ ਹੀ ਗੱਲ ਕਰਦੇ ਜਾਈਏ, National Truck Driver Appreciation Week ਆ ਰਿਹਾ ਹੈਗਾ ਆ। 15 ਸਤੰਬਰ ਤੋਂ 21 ਸਤੰਬਰ ਦੇ ਦੌਰਾਨ ਦੁਨੀਆ ਭਰ ਦੇ ਵਿੱਚ ਤਾਂ ਚਲੋ ਟਰੱਕਰਸ ਦਾ ਸਾਰਾ ਧੰਨਵਾਦ ਆ, ਅਮਰੀਕਾ ਵਾਲਿਆਂ ਨੇ ਸਪੈਸ਼ਲ ਇੱਕ ਹਫਤਾ ਟਰੱਕ ਡਰਾਈਵਰ ਐਪਰੀਸੀਏਸ਼ਨ ਵੀਕ ਦੇ ਲਈ ਰੱਖਿਆ ਆ। 3.5 ਮਿਲੀਅਨ ਪ੍ਰੋਫੈਸ਼ਨਲ ਟਰੱਕ ਡਰਾਈਵਰ ਅਮਰੀਕਾ ਦੇ ਵਿੱਚ ਚੱਲਦੇ ਨੇ। ਟਰੱਕਿੰਗ ਨੂੰ ਅਮਰੀਕਾ ਦੀ ਰੀੜ੍ਹ ਦੀ ਹੱਡੀ ਜਿਹੜਾ ਉਹ ਦੱਸਿਆ ਜਾਂਦਾ ਆ। ਇਹਨਾਂ ਦੇ ਕਹਿੰਦੇ ਵੀ ਜਿਹੜੀ ਡੈਡੀਕੇਸ਼ਨ ਆ, ਸਕਿੱਲ ਆ, ਮੀਂਹ ਆ, ਹਨੇਰੀ ਆ, ਝੱਖੜ ਆ, ਸਨੋ ਆ, ਗਰਮੀ ਆ, ਇਹਨਾਂ ਸਾਰੇ ਜਿਹੜੇ ਮੌਸਮਾਂ ਦੇ ਵਿੱਚ ਇਹ ਸਮਾਨ ਦੀ ਢੋਆ ਢੁਆਈ ਇੱਕ ਥਾਂ ਤੋਂ ਦੂਜੇ ਥਾਂ ਤੱਕ ਜਿਹੜੀ ਉਹ ਪਹੁੰਚਾਉਂਦੇ ਆ। ਘਰ ਦੇ ਵਿੱਚ ਆਪਾਂ ਕੋਈ ਵੀ ਚੀਜ਼ ਦੀ ਵਰਤੋਂ ਕਰਦੇ ਆ, ਛੋਟੀ ਤੋਂ ਲੈ ਕੇ ਵੱਡੀ, ਉਹ ਕਿਤੇ ਨਾ ਕਿਤੇ ਕਿਸੇ ਟਰੱਕਰ ਦੇ ਜਿਹੜਾ ਜਦੋਂ ਲੋਡ ਲੈ ਕੇ ਜਾ ਰਿਹਾ ਹੁੰਦਾ ਉਸ ਵਿੱਚ ਆਈ ਹੁੰਦੀ ਆ। ਸੋ ਕਹਿੰਦੇ ਵੀ ਬਹੁਤ ਸਾਰੇ ਜਿਹੜੇ ਸੂਬੇ ਆ, ਉਹ ਇਸ ਦੇ ਵਿੱਚ ਬਹੁਤ ਸਾਰੇ ਲੋਕ ਆ, ਇਹ ਟਰੱਕ ਐਪਰੀਸੀਏਸ਼ਨ ਵੀਕ ਦੇ ਦੌਰਾਨ ਟਰੱਕਰਸ ਨੂੰ ਧੰਨਵਾਦ ਕਰਦੇ ਆ। ਇਸੇ ਦੇ ਦਰਮਿਆਨ ਐਲਾਬਾਮਾ ਵਾਲੇ ਕਹਿੰਦੇ ਵੀ ਅਸੀਂ ਖਾਸ ਤੌਰ ਦੇ ਉੱਤੇ ਇਹ ਜਿਹੜਾ ਟਰੱਕਰ ਵੀਕ ਆ, ਐਪਰੀਸੀਏਸ਼ਨ ਵੀਕ ਆ, ਉਸ ਨੂੰ ਜਿਹੜਾ ਉਹ ਮਨਾਉਣ ਜਾ ਰਹੇ ਆ। ਗਵਰਨਰ ਕੇ ਐਵਰੀ ਤੇ ATA ਦੇ ਜਿਹੜੇ ਬੋਰਡ ਦੇ ਚੇਅਰਮੈਨ ਜੋ ਬਲੈਕ ਆ, ਉਹਨਾਂ ਨੇ ਕਿਹਾ ਵੀ ਜਿਹੜੀ ਟਰੱਕਿੰਗ ਆ ਉਸ ਦੀ ਬਹੁਤ ਹੀ ਜ਼ਿਆਦਾ ਮਹੱਤਤਾ ਹੈਗੀ ਆ। 85% ਜਿਹੜੀਆਂ ਕਮਿਊਨਿਟੀਜ਼ ਕਹਿੰਦੇ ਵੀ ਡਿਪੈਂਡ ਕਰਦੀਆਂ ਆ ਟਰੱਕਸ ਦੇ ਉੱਤੇ ਉਹਨਾਂ ਦਾ ਸਮਾਨ ਜਿਹੜਾ ਉਹ ਢੋਣ ਦੇ ਲਈ। ਸੋ ਇਸ ਲਈ ਕਹਿੰਦੇ ਵੀ ਟਰੱਕਰਸ ਦਾ ਬਹੁਤ ਜ਼ਿਆਦਾ ਧੰਨਵਾਦ ਆ। ਸੋ ਆਉਂਦੇ ਵੀਕ ਦੇ ਵਿੱਚ ਜਿੰਨੇ ਵੀ ਸਾਡੇ ਸੁਣਨ ਵਾਲੇ ਆ, ਦੇਖਣ ਵਾਲੇ ਆ, ਉਹ ਵੀ ਜਿਹੜੇ ਵੀ ਕਿਸੇ ਟਰੱਕਰ ਨੂੰ ਜਾਣਦੇ ਨੇ, ਟਰੱਕਿੰਗ ਬਿਜ਼ਨਸ ਦੇ ਵਿੱਚ ਨੇ, ਟਰੱਕ ਡਰਾਈਵਰ ਨੇ, ਤੇ ਉਹ ਬੈਕਬੋਨ ਨੇ ਕੰਟਰੀ ਦੀ, ਤੇ ਉਹਨਾਂ ਦਾ ਧੰਨਵਾਦ, ਉਹਨਾਂ ਨੂੰ ਐਪਰੀਸ਼ੀਏਟ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਤੇ ਆਪਾਂ ਨੂੰ ਪਤਾ ਹੀ ਆ ਵੀ ਕੋਵਿਡ ਦੇ ਦੌਰਾਨ ਸਾਰੇ ਜਾਣੇ ਇਹਨਾਂ ਨੂੰ ਅਮਰੀਕਨ ਹੀਰੋ ਤਾਂ ਆਖਦੇ ਸੀਗੇ, ਪਰ ਅੱਜ ਉਹ ਡਿਫਰੈਂਟ ਗੱਲ ਆ ਵੀ ਟਰੱਕਿੰਗ ਇੰਡਸਟਰੀ ਤੇ ਹਾਲਾਤ ਥੋੜ੍ਹੀ ਇਕਨੋਮਿਕਲੀ ਡਾਵਾਂਡੋਲ ਜਿਹੜੇ ਉਹ ਚੱਲ ਰਹੇ, ਪਰ ਹੋਪਫੁਲੀ ਜਿਹੜੇ ਉਹ ਠੀਕ ਜਿਹੜੇ ਜਲਦ ਜਿਹੜੇ ਉਹ ਹੋਣਗੇ। ਤੇ ਉਸ ਟਾਈਮ ਦੇ ਉੱਤੇ ਸਾਰੇ ਹੀ ਹੀਰੋ ਉਹਨਾਂ ਨੇ ਆਖਿਆ, ਪਰ ਮੰਨਣਾ ਸਭ ਪਤਾ ਸਭ ਨੂੰ ਹੀ ਆ ਵੀ ਆਲ ਦਾ ਟਾਈਮ ਹੀ ਇਹ ਅਮਰੀਕਨ ਹੀਰੋਜ਼ ਹੀ ਰਹਿੰਦੇ ਆ, ਕਿਉਂਕਿ ਇਹਨਾਂ ਦੇ ਹੀ ਮੋਢਿਆਂ ਦੇ ਉੱਤੇ ਜਿਹੜਾ ਭਾਰ ਆ ਢੋਆ ਢੁਆਈ ਦਾ ਸਾਰਾ ਜਿਹੜਾ ਉਹ ਚੱਲਦਾ ਆ।